ਗੁਰੇ ਸੰਦੀਪ ਇਹ ਸਾਰੇ ਸਾਡੇ ਸਾਥੀ ਜਿਹੜੇ ਯੂਥ ਕਾਂਗਰਸ ਦੇ ਪਤਰਾਪਾ ਦਾ ਮੈਂ ਨਾਂ ਲੈਤਾ ਤਾਂ ਕਿਦਾ ਕਯੋਗਤ ਸੇਵਾ ਕਰਦੇ ਰਹੇ ਤੇ ਅੱਜ ਆਪਾਂ ਇਹ ਜਿਹੜਾ ਪ੍ਰੋਟੈਸਟ ਹੋ ਸਕਦਾ ਕਿਤੇ ਨਾ ਕਿਤੇ ਵਾਈਡ ਕਰਤੀ ਹੋਵੇ ਪਰ ਉਹਦੇ ਨਾਲ ਜਿੰਨੇ ਸਾਰੇ ਟੋਟਲ ਸ਼ਹਿਰ ਚ ਪੰਜਾਬ ਚ ਜਾਂ ਦੇਸ਼ ਦੇ ਵਿੱਚ ਲੋਕ ਸਾਂ ਉਹਨਾਂ ਨੂੰ ਅਸੀਂ ਕਈ ਤਰੀਕਿਆਂ ਜਿਹੜੀਆਂ ਉਹਨਾਂ ਨੂੰ ਸੰਭਾਲ ਉਹ ਕਦੇ ਵੀ ਕਿਸੇ ਆਮ ਪਬਲਿਕ ਦੇ ਲਈ ਖਤਰਨਾਕ ਨਹੀਂ ਹੁੰਦੀਆਂ ਜਾਰੇ ਤਰਜੀਹ ਅਸਥਾਨ ਗਣੇ ਆਪਾਂ ਦੀ ਮਦਦ ਕਰ ਸਕਦੇ ਹਾਂ ਕਿਉਂਕਿ ਇਹ ਆਪਨੀ ਬਹੁਤ ਮਦਦ ਕਰਦੇ ਹੈ ਬੋਗਾ ਜਿਹੜੇ ਦੋ ਵੀ ਸਕਦੇ ਪਰ ਇਹ ਇਨਸਾਨ ਜੋੜਾ ਜਿਹੜਾ ਇਹ ਪ੍ਰੋਟੈਸਟ ਹੈ 40% ਜਿਹੜੀ ਪਾਰਲੀਮੈਂਟ ਦੇ ਵਿੱਚ ਬੋਲਕ ਹੈ ਕਾਂਗਰਸ ਸਰਕਾਰ ਕੋਲੇ ਹੈ 100% ਆ ਜਿਹੜੀ ਉਹ ਜੇ ਆਪਾਂ ਲਾ ਲਈਏ ਜੋ ਜਿਹੜੀ ਤੁਸੀਂ ਭੇਜੋਗੇ ਅਸੀਂ ਇੱਥੇ ਛੋਟਾ ਇਹ ਜਿਹੜੀ ਮੰਗ ਹੈ ਉਹ ਪਹੁੰਚਾਣ ਦੇ ਅਸੀਂ ਹਾਮੀ ਆ ਸੋ ਨਾ ਇਹ ਜਿਹੜਾ ਅਨਮੋਲ ਕੀ ਜਾਂ ਜਿੱਨੇ ਜਿੱਨੇ ਸਾਡੇ ਬੱਤਰਾ ਜੀ ਸਾਡੇ ਦੋ ਤਿੰਨ ਐਮਸੀਵੀ ਆਏ ਆ ਸਾਡੇ ਦਲੀਪ ਕੀ ਖੜੇ ਆ ਸ਼ੂ ਪਿਆਰ ਕਰਨ ਵਾਲੇ ਦੇਖੋ ਆਇਓ ਭੰਜੀ ਰਾਵਣ ਜੀ ਕਿਹਾ ਚੰਨੋ ਜੋ ਅੱਜ ਰੋਸ ਪ੍ਰਦਰਸ਼ਨ ਮਰਣਾ ਮਰਸ਼ਪਤਰਾ ਜੀ ਅੱਜ ਉਹ ਰੋਸ ਪ੍ਰਦਰਸ਼ਨ ਐਨੀਮਲ ਵੈਲਫੇਅਰ 13 13 ਸੁਸਾਇਟੀ ਵੱਲੋਂ ਰੱਖਿਆ ਗਿਆ ਸੀ ਇਸ ਵਿੱਚ ਜੋ ਸੁਪਰੀਮ ਕੋਰਟ ਦਾ ਆਰਡਰ ਜੋ ਆਇਆ ਸੀਗਾ ਜਿਸ ਵਿੱਚ ਡੌਗਸ ਨੂੰ ਦਿੱਲੀ ਦੇ ਵਿੱਚੋਂ ਵਕੇਟ ਕਰਨ ਲਈ ਕਿਹਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸ਼ੈਲਟਰ ਹੋਮ ਦੇ ਵਿੱਚ ਸ਼ਿਫਟ ਕਰਨ ਲਈ ਕਿਹਾ ਗਿਆ ਸੀ ਬਟ ਅਸੀਂ ਇਸ ਆਰਡਰ ਦੇ ਨਾਲ ਸੈਟੀਸਫਾਈ ਨਹੀਂ ਅਸੀਂ ਅੱਜ ਪੀਸਫੁਲ ਪ੍ਰੋਟੈਸਟ ਇੱਕ ਮੰਗ ਮੰਗ ਜੋ ਸੁਪਰੀਮ ਕੋਰਟ ਤੋਂ ਰੱਖੀ ਹੈ ਵੀ ਜੋ ਇਹ ਬੇਜਬਾਨ ਡੌਗਸ ਹੈ ਬੋਲ ਨਹੀਂ ਸਕਦੇ ਉਹਨਾਂ ਦੀ ਜ਼ੁਬਾਨ ਬਣ ਕੇ ਅੱਜ ਸਾਰੀ ਐਨੀਮਲ ਵੈਲਫੇਅਰ 13 13 ਸੁਸਾਇਟੀ ਅਤੇ ਸ਼ਹਿਰ ਮੁਕਸਰ ਜ਼ਾਹਦ ਦੇ ਬਾਜ਼ਾਰਾਂ ਦੇ ਵਿੱਚ ਉਤਰੀ ਹੈ ਸਾਡੀ ਇਹੀ ਅਪੀਲ ਹੈ ਪ੍ਰਸ਼ਾਸਨ ਅਗੇ ਵੀ ਇਹ ਬੇਜਬਾਨ ਬੋਲ ਨਹੀਂ ਸਕਦੇ ਇਹਨਾਂ ਨੂੰ ਸਾਡੇ ਤੋਂ ਦੂਰ ਨਾ ਕੀਤਾ ਜਾਵੇ ਇਹ ਬੇਜਬਾਨਾਂ ਦਾ ਦਰਦ ਸਾਡੇ ਦਿਲਾਂ ਦੇ ਵਿੱਚ ਹੈ ਇੱਕ ਡੌਗ ਲਵਰ ਦੇ ਦਿਲ ਦੇ ਵਿੱਚ ਹੈ ਤੇ ਇਹੀ ਬਸ ਸਾਡੀ ਤਾਂ ਅਪੀਲ ਹੈ सोनू ਜੀ ਵੀ ਜਿਹੜਾ ਇਹ ਇੱਕ ਜੋ ਡੌਗਸ ਦੇ ਨਾਲ ਤੱਕਾ ਹੋ ਰਿਹਾ ਉਸ ਤੱਕੇ ਸ਼ਾਹੀ ਨੂੰ ਅਸੀਂ ਨਹੀਂ ਅਸੀਂ ਸਮਾਂਗੇ ਤੇ ਇਹੀ ਅਸੀਂ ਪ੍ਰਸ਼ਾਸਨ ਅੱਗੇ ਅਪੀਲ ਕਰਨੀ ਸੀ ਬਜ਼ਾਰਾਂ ਦੇ ਵਿੱਚ ਅਸੀਂ ਦੱਸਣਾ ਸੀ ਵੀ ਜਾਨਵਰਾਂ ਦੀ ਜਬਾਨ ਐਨੀਮਲ ਵੈਲਫੇਅਰ ਸੁਸਾਇਟੀ 13 13 ਨਾਲ ਚੈਲੰਜ ਕਰੂੰਗੀ ਕਿਸ ਤਰ੍ਹਾਂ ਚੈਲੰਜ ਦੇਖੋ ਜੀ ਅਸੀਂ ਸਾਡੀਆਂ ਜੋ ਵੱਡੀਆਂ ਐਨ ਜੀਓਜ਼ ਆ ਕੋਈ ਲੀਗਲ ਉਹ ਐਕਸ਼ਨ ਲੈਣਗੇ ਅਸੀਂ ਉਹਨਾਂ ਦੇ ਨਾਲ ਸਪੋਰਟਿਵ ਆ ਜਾਂ ਅਸੀਂ ਵੀ ਫਰਦਰ ਦੇਖ ਰਹੇ ਹਾਂ ਕੋਈ ਲੀਗਲ ਰੈਮੇਡੀ ਜੋ ਵੀ ਬਣਦੀ ਅਸੀਂ ਉਸ ਚੀਜ਼ ਨੂੰ ਡੈਫੀਨੇਟਲੀ ਅਵੇਲ ਕਰਾਂਗੇ ਪੂਰੇ ਪੰਜਾਬ ਤੋਂ ਪੂਰੇ ਤੁਸੀਂ ਦੇਖੋ ਜੀ ਦਿੱਲੀ ਦੇ ਵਿੱਚ ਬੜੇ ਪ੍ਰੋਟੈਸਟ ਹੋ ਰਹੇ ਆ ਪੰਜਾਬ ਦੇ ਵਿੱਚ ਪੰਜਾਬ ਲੈਵਲ ਕਾਲ ਤੇ ਅੱਜ ਅਸੀਂ ਇੱਥੇ ਪ੍ਰੋਟੈਸਟ ਕੀਤੀ ਆ ਕਿਉਂਕਿ ਇਹ ਦਰਦ ਅੱਜ ਤੁਸੀਂ ਤਕਰੀਬਨ ਦੇਖ ਰਹੇ ਸੀ 300 ਤੋਂ 400 ਬੰਦਾ ਜਦੋਂ ਸੜਕਾਂ ਦੇ ਉੱਤੇ ਆਇਆ ਤੇ ਅੱਜ ਇਹੀ ਸਾਡੀ ਮੰਗ ਹੈ ਵੀ ਡੌਗਸ ਤੇ ਰਲ ਗਈ ਇਹਨਾਂ ਨੂੰ ਸ਼ਿਫਟ ਨਾ ਕੀਤਾ ਜਾਵੇ ਜਬਾਨ ਬੇਜਬਾਨ ਜੋ ਗਲੀਆਂ ਦੇ ਵਿੱਚੋਂ ਖਾਰੇ ਆ ਤੱਕੇ ਖਾਰੇ ਆ ਇਹਨਾਂ ਤੇ ਅਤਿਆਚਾਰ ਨਾ ਕੀਤਾ ਜਾਵੇ ਜੇ ਤੁਸੀਂ ਰੋਟੀ ਨਹੀਂ ਪਾ ਸਕਦੇ ਪਰ ਇਹ ਆ ਵੀ ਇਹਨਾਂ ਦੀ ਰੋਟੀ ਨਾ ਖੋਈ ਜਾਵੇ ਕੀ ਨਾ ਬਚੀ ਕਰਾ ਚਾਹੁੰਦੇ ਹਨ ਨਾ ਸੰਦੀਪ ਸ਼ਰਮਾ ਜੀ ਜੋ ਦੇਖੋ ਸੁਪਰੀਮ ਕੋਰਟ ਵੱਲੋਂ ਆਰਡਰ ਆਇਆ ਕਿ ਸਟ੍ਰੀਟ ਡੌਗ ਨੂੰ ਚੱਕ ਕੇ ਸ਼ੈਲਟਰ ਹੋਵੇ ਸਕੇ ਜਾਣਾ ਚਾਹੀਦਾ ਇਹ ਬਹੁਤ ਹੀ ਗਲਤ ਹੈ ਕਿਉਂਕਿ ਫਿਲਹਾਲ ਦਿੱਲੀ ਗਵਰਨਮੈਂਟ ਕੋਲ ਇਹਨੇ ਸ਼ੈਲਟਰ ਹੀ ਹੈ ਨਹੀਂ ਕਿ ਉਹ ਡੌਗ ਨੂੰ ਉੱਥੇ ਰੱਖ ਸਕੇ ਦੂਸਰੀ ਗੱਲ ਉਹ ਜੋ ਖਾਣ ਪੀਣ ਹੈ ਉਹ ਕਿਵੇਂ ਹੋਊਗਾ ਇਸ ਉੱਤੇ ਕਿਸੇ ਤਰ੍ਹਾਂ ਦੀ ਜਸਟੀਫਿਕੇਸ਼ਨ ਅਜੇ ਤੱਕ ਨਹੀਂ ਆਈ ਨਾ ਦਿੱਲੀ ਗਵਰਨਮੈਂਟ ਵੱਲੋਂ ਤੇ ਨਾ ਹੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹੋ ਜੀ ਕੋਈ ਵੀ ਗੱਲ ਕਹੀ ਗਈ ਆ ਸੋ ਅੱਜ ਮੁਕਸੀ ਨੇ ਪ੍ਰੋਟੈਸਟ ਕੀਤਾ ਸਭ ਤੋਂ ਵਧੀਆ ਗੱਲ ਇਹ ਆ ਕਿ ਰਾਜਨੀਤਿਕ ਹਰ ਰਾਜਨੀਤਿਕ ਜਿਹੜੇ ਧਰੇ ਦਾ ਬੰਦਾ ਇੱਥੇ ਪਹੁੰਚਿਆ ਤਾਂ ਉਹਨਾਂ ਨੇ ਸਾਨੂੰ ਐਮਰੈਂਡਮ ਦੇਣ ਲਈ ਕਿਹਾ ਸੋ ਅਸੀਂ ਸ਼ਹਿਰ ਵਾਸੀ ਉਹਨੂੰ ਅਪੀਲ ਕਰਦੇ ਆ ਕਿ ਤੁਸੀਂ ਵੀ ਇਸ ਜੋ ਅਸੀਂ ਮੁਹਿੰਮ ਚਲਾਈ ਹੈ ਜਿਸ ਸਾਡਾ ਸਹਿਯੋਗ ਦੋ ਤੇ ਵੱਧ ਵੱਧ ਅਗਿਆ ਧੰਨਵਾਦ